ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇੱਕ ਨਵਾਂ ਆਦੇਸ਼, ਨਵਾਂ ਫੈਸਲਾ, ਨਵਾਂ ਫਰਮਾਨ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹਣਾ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਫੈਸਲਾ ਕੀ ਲਿਆ? ਬੀਤੇ ਦਿਨੀ ਗੁਰੂ ਘਰ ਦੇ ਵਿੱਚ ਅਗਨ ਭੇਟ ਸੱਚੇ ਪਾਤਸ਼ਾਹ ਜੀ ਦੇ ਸਰੂਪ ਹੋਏ ਤੇ ਉਸ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਹਣੀ ਮੌਕੇ ਦੇ ਉੱਤੇ ਪਹੁੰਚੇ ਤੇ ਮੌਕੇ ਦੇ ਉੱਤੇ ਪਹੁੰਚ ਕੇ ਜਾਇਜ਼ਾ ਲਿਆ ਤੇ ਨਾਲ ਦੀ ਨਾਲ ਆਦੇਸ਼ ਜਾਰੀ ਕੀਤਾ ਕਿ ਪੰਜਾਬ ਦੇ ਵਿੱਚ ਜਾਂ ਜਿੱਥੇ ਵੀ ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਜਿੱਥੇ ਵੀ ਗੁਰੂ ਘਰ ਨੇ, ਜਿੱਥੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਆ, ਉੱਥੇ ਚੌਵੀ ਘੰਟੇ ਜਿਹੜੀ ਪਹਿਰਾਦਾਰੀ ਆ ਉਹ ਯਕੀਨੀ ਬਣਾਈ ਜਾਵੇ। ਜਿਸ ਗੁਰੂ ਘਰ ਦੇ ਵਿੱਚ ਚੌਵੀ ਘੰਟੇ ਪਹਿਰੇਦਾਰੀ ਯਕੀਨਨ ਨਹੀਂ ਹੋਊਗੀ, ਉਸ ਗੁਰੂ ਘਰ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਉਸ ਥਾਂ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨਹੀਂ ਹੋ ਸਕਦੇ। ਤੇ ਜਿਹੜਾ ਫੈਸਲਾ ਆ ਇਹ ਚੰਗਾ ਫੈਸਲਾ, ਸ਼ਲਾਘਾਯੋਗ ਕਦਮ, ਇੱਕ ਬਹੁਤ ਲੋੜੀਂਦਾ, ਬੜੇ ਲੰਮੇ ਸਮੇਂ ਤੋਂ ਅਜਿਹੇ ਫੈਸਲਿਆਂ ਦੀ, ਅਜਿਹੇ ਕਾਰਜਾਂ ਦੀ ਲੋੜ ਸੀਗੀ ਜਿਹੜਾ ਫੈਸਲਾ ਲਿਆ ਗਿਆ। ਤੇ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਮਸਲੇ ਜਦੋਂ ਕਰਦੇ ਹਾਂ, ਗੱਲਾਂ ਕਰਦੇ ਹਾਂ, ਤੇ ਬਹੁਤ ਸਾਰੇ ਲੋਕਾਂ ਨੂੰ ਐਵੇਂ ਲੱਗਦਾ ਕਿ ਅਸੀਂ ਤੇ ਸਿਰਫ ਖਣੀ ਵਿਰੋਧ ਕਰਨ ਵਾਲੇ ਹਾਂ, ਅਸੀਂ ਹਰ ਗੱਲ ਦੇ ਉੱਤੇ ਵਿਰੋਧ ਕਰਦੇ ਹਾਂ। ਨਹੀਂ, ਅਜਿਹਾ ਕੁਝ ਵੀ ਨਹੀਂ ਹੈਗਾ। ਵਿਅਕਤੀ ਵਿਸ਼ੇਸ਼ ਦੇ ਤੌਰ ਤੇ ਕਿਸੇ ਦਾ ਕੋਈ ਵਿਰੋਧ ਨਹੀਂ ਹੈਗਾ, ਕਿਸੇ ਦੇ ਪੱਕੇ ਆਲੋਚਕ ਨਹੀਂ, ਕਿਸੇ ਦੇ ਪੱਕੇ ਪ੍ਰਸ਼ੰਸਕ ਨਹੀਂ ਹੈਗੇ। ਜੇਕਰ ਕੋਈ ਚੰਗਾ ਕਦਮ, ਚੰਗਾ ਫੈਸਲਾ ਆਉਂਦਾ ਹੈ, ਕੋਈ ਚੰਗੀ ਚੜ੍ਹਦੀ ਕਲਾ ਵਾਲਾ ਕੰਮ ਹੁੰਦਾ ਤੇ ਉੱਥੇ ਸ਼ਲਾਘਾ ਕਰਨਾ ਵੀ ਸਾਡਾ ਜਿਹੜਾ ਫਰਜ਼ ਆ ਉਹ ਬਣਦਾ ਆ ਕਿ ਅਸੀਂ ਸ਼ਲਾਘਾ ਵੀ ਕਰੀਏ। ਤੇ ਬੜਾ ਚੜ੍ਹਦੀ ਕਲਾ ਵਾਲਾ ਇਹ ਜਿਹੜਾ ਕਦਮ ਆ, ਬੜੀ ਚੜ੍ਹਦੀ ਕਲਾ ਵਾਲਾ ਫੈਸਲਾ ਆ, ਕਿਉਂਕਿ ਬੇਅਦਬੀਆਂ ਦਾ ਦੌਰ ਲੰਮੇ ਸਮੇਂ ਤੋਂ ਗੁਰੂ ਸਾਹਿਬਾਨ ਦੇ ਪਾਵਨ ਪਵਿੱਤਰ ਸਰੂਪ ਗੁਟਕਾ ਸਾਹਿਬ, ਗੁਰੂ ਦੀ ਬਾਣੀ ਦੀ ਬੇਅਦਬੀ ਲੰਮੇ ਸਮੇਂ ਤੋਂ ਹੁੰਦੀ ਆ ਰਹੀ ਹੈ ਤੇ ਉਹਦੇ ਉੱਤੇ ਰੋਕਥਾਮ ਦਾ ਇੱਕੋ ਇੱਕ ਤਰੀਕਾ ਹੈ, ਉਹ ਆਹੀ ਹੈ ਕਿ ਚੌਵੀ ਘੰਟੇ ਪਹਿਰੇਦਾਰੀ ਹੋਵੇ। ਜੇਕਰ ਚੌਵੀ ਘੰਟੇ ਪਹਿਰੇਦਾਰੀ ਹੋਵੇਗੀ ਤੇ ਕਦੇ ਵੀ ਅਜਿਹੀ ਕੋਈ ਘਟਨਾ ਨਹੀਂ ਵਾਪਰ ਸਕਦੀ। ਇਸ ਫੈਸਲੇ ਨੂੰ ਲਾਗੂ ਕਰਵਾਉਣ ਦੇ ਲਈ ਸਿੰਘ ਸਾਹਿਬ ਨੇ ਆਦੇਸ਼ ਜਾਰੀ ਕਰ ਦਿੱਤਾ। ਐਸਜੀਪੀਸੀ ਦਾ ਫਰਜ਼ ਬਣਦਾ ਆ, ਐਸਜੀਪੀਸੀ ਵੀ ਤਗੜਿਆਂ ਹੋ ਕੇ ਜਿਹੜਾ ਇਸ ਫੈਸਲੇ ਨੂੰ ਲਾਗੂ ਕਰਵਾਵੇ, ਪਿੰਡਾਂ ਦੇ ਵਿੱਚ ਜਾ ਕੇ ਜਿਹੜੀ ਚੈਕਿੰਗ ਆ ਉਹ ਕੀਤੀ ਜਾਵੇ, ਕਿਉਂਕਿ ਆਦੇਸ਼ ਸਿਰਫ ਆਦੇਸ਼ ਬਣ ਕੇ ਕਾਗਜ਼ਾਂ ਦੇ ਵਿੱਚ ਨਾ ਰਹਿ ਜਾਵੇ ਜਾਂ ਸਿਰਫ ਪੋਸਟਾਂ ਦੇ ਤੱਕ ਸੀਮਿਤ ਨਾ ਰਹਿ ਜਾਵੇ, ਇਹ ਥੱਲੇ ਗਰਾਊਂਡ ਦੇ ਉੱਤੇ ਲਾਗੂ ਵੀ ਹੋਵੇ। ਤੇ ਜੇਕਰ ਇਹ ਗਰਾਊਂਡ ਦੇ ਉੱਤੇ ਲਾਗੂ ਹੁੰਦਾ ਤੇ ਇਸ ਤੋਂ ਵੱਡਾ ਫੈਸਲਾ ਮੈਨੂੰ ਲੱਗਦਾ ਕੋਈ ਨਹੀਂ ਹੋ ਸਕਦਾ। ਸਮੇਂ ਦੀ ਸਭ ਤੋਂ ਵੱਡੀ ਲੋੜ ਦੇ ਮੁਤਾਬਕ ਇਹ ਫੈਸਲਾ ਲਿਆ ਗਿਆ ਤੇ ਅਜਿਹੇ ਫੈਸਲੇ ਆਉਣੇ ਚਾਹੀਦੇ ਆ, ਅਜਿਹੇ ਫੈਸਲੇ ਲਾਗੂ ਹੋਣੇ ਚਾਹੀਦੇ ਆ। ਤੇ ਬੜੀ ਮੈਂ ਵਾਰ-ਵਾਰ ਕਹਿ ਰਿਹਾ ਕਿ ਬੜਾ ਚੜ੍ਹਦੀ ਕਲਾ ਵਾਲਾ, ਬੜਾ ਚੰਗਾ ਇਹ ਫੈਸਲਾ ਆ। ਤੇ ਜੇਕਰ ਜਿੰਨੀਆਂ ਵੀ ਜਥੇਬੰਦੀਆਂ, ਮੈਂ ਤਾਂ ਕਹੂੰਗਾ ਜਿੰਨੀਆਂ ਵੀ ਸਤਿਕਾਰ ਕਮੇਟੀਆਂ ਜਾਂ ਹੋਰ ਜਥੇਬੰਦੀਆਂ ਜਿਹੜੀਆਂ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਰੂ ਦੀ ਬਾਣੀ ਦੇ ਸਤਿਕਾਰ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੀਆਂ ਨੇ, ਹਮੇਸ਼ਾ ਲੱਗੀਆਂ ਰਹਿੰਦੀਆਂ ਨੇ, ਜਿੱਥੇ ਵੀ ਮਸਲਾ ਕੋਈ ਅਜਿਹਾ ਬਣਦਾ ਉੱਥੇ ਪਹੁੰਚਦੇ ਆ, ਤੇ ਉਹਨਾਂ ਸਿੰਘਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਹੁਣ ਤਗੜੇ ਹੋ ਕੇ ਜਿਹੜਾ ਇਹ ਕੰਮ ਆ ਇਹ ਕਰੀਏ, ਇਹਦੇ ਉੱਤੇ ਜਿਹੜਾ ਪਹਿਰਾ ਆ ਉਹ ਦਈਏ, ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਵੀ ਕਰੀਏ, ਆਪਦੇ ਭੈਣ ਭਰਾਵਾਂ ਨੂੰ ਜਾਗਰੂਕ ਕਰੀਏ ਕਿ ਇਸ ਤਰੀਕੇ ਦੇ ਨਾਲ ਆ ਜਿਹੜਾ ਆਦੇਸ਼ ਆਇਆ ਇਸ ਆਦੇਸ਼ ਦੇ ਉੱਤੇ ਕੰਮ ਕੀਤਾ ਜਾ ਸਕੇ, ਕਿਉਂਕਿ ਸਭ ਤੋਂ ਵੱਡੀ ਲੋੜ ਆ, ਕਿਉਂਕਿ ਸਾਡੇ ਲਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਜਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀ ਦੇ ਵਿੱਚ ਕੋਈ ਕਿਸੇ ਤਰੀਕੇ ਦਾ ਕੋਈ ਤਿਨਕਾ ਮਾਤਰ ਵੀ ਫਰਕ ਨਹੀਂ ਹੈਗਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਸਰੀਰਕ ਤੌਰ ਤੇ ਵਿਚਰਦੇ ਸੀ, ਸਰੀਰਕ ਤੌਰ ਤੇ ਇੱਥੇ ਸੀ, ਤਾਂ ਉਦੋਂ ਉਹਨਾਂ ਦੇ ਨਾਲ ਉਹ ਜਿੱਥੇ ਵੀ ਬਿਰਾਜਮਾਨ ਹੁੰਦੇ ਸੀ, ਜਿੱਥੇ ਵੀ ਸੁਸ਼ੋਭਿਤ ਹੁੰਦੇ ਸੀ ਮਹਾਰਾਜ ਸੱਚੇ ਪਾਤਸ਼ਾਹ, ਤੇ ਛੇ ਲੇਅਰ ਦਾ ਜਿਹੜਾ ਸਿੰਘਾਂ ਦਾ ਘੇਰਾ ਆ ਉਹ ਹਮੇਸ਼ਾ ਰਹਿੰਦਾ ਸੀ। ਮਹਾਰਾਜ ਦੀ ਸਿਕਿਉਰਿਟੀ ਦੇ ਵਿੱਚ ਸਿੰਘ ਛੇ ਲੇਅਰ ਦਾ ਜਿਹੜਾ ਘੇਰਾ ਆ ਉਹਦੇ ਵਿੱਚ ਮਹਾਰਾਜ ਰਹਿੰਦੇ ਸੀ, ਹਮੇਸ਼ਾ ਸਿੰਘ ਪਹਿਰੇ ਦੀ ਡਿਊਟੀ ਨਿਭਾਉਂਦੇ ਸੀ। ਤੇ ਜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਤੇ ਫੇਰ ਤੇ ਗੁਰੂ ਸਾਹਿਬ ਦਾ ਸਰੂਪ ਕੱਲਾ ਗੁਰੂ ਘਰ ਦੇ ਵਿੱਚ ਕਿਉਂ? ਮੰਨ ਲਓ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਗੁਰੂ ਘਰ ਦੇ ਵਿੱਚ ਆਏ ਹੋਏ ਨੇ, ਗੁਰੂ ਘਰ ਦੇ ਵਿੱਚ ਆਏ ਹੋਏ ਨੇ, ਅਸੀਂ ਸਾਰੇ ਗਏ ਹਾਂ, ਸਾਰੇ ਤਾਂ ਮੈਨੂੰ ਲੱਗਦਾ ਜਾਂਦੇ ਨਹੀਂ ਅਸੀਂ, ਚਲੋ ਜਿੰਨੇ ਵੀ ਜਾਣ ਵਾਲੇ ਓਨੇ ਗਏ। ਮਹਾਰਾਜ ਦੀਆਂ ਉਹਨਾਂ ਦੇ ਪਵਿੱਤਰ ਰਸਨਾ ਦੇ ਵਿੱਚੋਂ ਉਹਨਾਂ ਦੇ ਸ਼ਬਦ, ਉਹਨਾਂ ਦੇ ਵਿਚਾਰ ਸੁਣੇ ਆ, ਸੁਣ ਕੇ ਅਸੀਂ ਮੱਥਾ ਟੇਕਿਆ ਕਿ ਮਹਾਰਾਜ ਠੀਕ ਹੈ ਜੀ, ਚੜ੍ਹਦੀ ਕਲਾ, ਅਸੀਂ ਚੱਲੇ ਹਾਂ ਘਰੋਂ ਘਰ, ਤੇ ਤੁਹਾਡੇ ਅਸੀਂ ਕਮਰੇ ਨੂੰ ਬਾਹਰੋਂ ਜਿੰਦਾ ਮਾਰ ਜਾਂਦੇ ਹਾਂ, ਤੁਸੀਂ ਇੱਥੇ ਰਹੋ ਗੁਰੂ ਘਰ ਦੇ ਵਿੱਚ ਤੇ ਅਸੀਂ ਬਾਹਰੋਂ ਕਮਰੇ ਨੂੰ ਜਿੰਦਾ ਮਾਰ ਜਾਂਦੇ ਹਾਂ। ਇੱਦਾਂ ਹੋ ਸਕਦਾ? ਇੱਦਾਂ ਅਸੀਂ ਕਰ ਸਕਦੇ ਹਾਂ? ਤੇ ਜੇ ਨਹੀਂ ਕਰ ਸਕਦੇ ਤੇ ਫਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਲੰਮੇ ਸਮੇਂ ਤੋਂ ਕਿਉਂ ਕਰਦੇ ਆ ਰਹੇ ਹਾਂ ਆਪਾਂ ਸਾਰੇ? ਮੈਂ ਵੀ ਵਿੱਚੇ ਹਾਂ, ਆਪਾਂ ਸਾਰੇ ਇਸ ਗੱਲ ਦੇ ਦੋਸ਼ੀ ਹਾਂ ਕਿ ਲੰਮੇ ਸਮੇਂ ਤੋਂ ਅਸੀਂ ਸੱਚੇ ਪਾਤਸ਼ਾਹ ਦਾ ਸਰੂਪ ਗੁਰੂ ਘਰ ਦੇ ਵਿੱਚ ਰਾਤ ਨੂੰ ਸੁੱਖ ਆਸਣ ਕਰਕੇ ਤੇ ਅਸੀਂ ਬਾਹਰੋਂ ਜਿੰਦਾ ਲਾ ਕੇ ਘਰੇ ਆ ਜਾਂਦੇ। ਗ੍ਰੰਥੀ ਸਿੰਘ ਵੀ ਆਪਦੀ ਰਿਹਾਇਸ਼ ਦੇ ਉੱਤੇ, ਆਪਦੇ ਘਰ ਦੇ ਵਿੱਚ, ਜਿੱਥੇ ਵੀ ਚਲੋ ਜਿਸ ਤਰੀਕੇ ਦਾ ਵੀ ਰਹਿਣ ਬਸੇਰਾ, ਉੱਥੇ ਪਹੁੰਚ ਜਾਂਦੇ ਆ ਤੇ ਸੰਗਤਾਂ ਵੀ ਪਹੁੰਚ ਜਾਂਦੀਆਂ। ਇਸ ਕਰਕੇ ਜਿਹੜਾ ਅੱਜ ਫੈਸਲਾ ਆਇਆ, ਇਹ ਬੜੀ ਚੜ੍ਹਦੀ ਕਲਾ ਵਾਲਾ, ਬੜਾ ਲੋੜੀਂਦਾ ਫੈਸਲਾ ਆ। ਆਓ ਡਟ ਕੇ ਇਸ ਫੈਸਲੇ ਦੇ ਉੱਤੇ, ਇਸ ਹੁਕਮ ਦੇ ਉੱਤੇ ਪਹਿਰਾ ਦਈਏ। ਜਿਹੜਾ ਵੀ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਦੇ ਹਿੱਤ ਦੇ ਵਿੱਚ ਆਉਂਦਾ ਆ, ਪੰਥ ਨੂੰ ਮੰਨਦਾ ਆ, ਪੰਥ ਨੂੰ ਮੰਨੂਗਾ, ਪੰਥ ਨੂੰ ਮੰਨਣਾ ਚਾਹੀਦਾ ਆ। ਉਹ ਵੱਖਰੀ ਗੱਲ ਆ ਕਿ ਪਿਛਲੇ ਸਮੇਂ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਅਜਿਹੇ ਫੈਸਲੇ ਉਸ ਤਖਤ ਦੇ ਉੱਤੋਂ ਕਰਵਾਏ ਗਏ ਜਿਹੜੇ ਪੰਥ ਦੇ ਹਿੱਤ ਦੇ ਵਿੱਚ ਨਹੀਂ ਸੀ, ਪੰਥ ਵਿਰੋਧੀਆਂ ਦੇ ਹਿੱਤ ਦੇ ਵਿੱਚ ਸੀ, ਤੇ ਉਹ ਪੰਥ ਨੇ ਨਹੀਂ ਮੰਨੇ, ਮੁੱਢੋਂ ਨਕਾਰ ਦਿੱਤੇ ਤੇ ਫਿਰ ਉਹ ਫੈਸਲੇ ਬਦਲਨੇ ਵੀ ਪਏ। ਪਰ ਜਿਹੜੇ ਫੈਸਲੇ ਪੰਥ ਹਿੱਤ ਵਾਲੇ ਫੈਸਲੇ ਆ, ਉਹ ਸਾਨੂੰ ਸਾਰੇ ਮੰਨਣੇ ਚਾਹੀਦੇ ਆ, ਮੰਨਣੇ ਪੈਣਗੇ, ਸਮੇਂ ਦੀ ਲੋੜ ਆ। ਤੇ ਆ ਜਿਹੜਾ ਬੇਅਦਬੀਆਂ ਦਾ ਦੌਰ ਨਿਰੰਤਰ ਜਾਰੀ ਸੀ, ਇਹਦੇ ਉੱਤੇ ਰੋਕ, ਮੈਂ ਕਹੂੰਗਾ ਕਿ ਜੇਕਰ ਕੱਲ੍ਹ ਤੋਂ ਲੈ ਕੇ ਇਸ ਫੈਸਲੇ ਨੂੰ ਪਿੰਡ ਪਿੰਡ ਦੇ ਵਿੱਚ ਜਿੱਥੇ ਜਿੱਥੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੂਪ ਸੁਭਾਇਮਾਨ ਨੇ, ਉੱਥੇ ਉੱਥੇ ਮੰਨ ਲਿਆ ਜਾਂਦਾ ਹੈ, ਤੇ ਕੱਲ੍ਹ ਤੋਂ ਬਾਅਦ ਕਦੇ ਵੀ ਸਾਨੂੰ ਬੇਅਦਬੀ ਦੀ ਘਟਨਾ ਸੁਣਨ ਲਈ ਨਹੀਂ ਮਿਲੂਗੀ। ਤੇ ਜਿਹੜੀ ਸਭ ਤੋਂ ਵੱਧ ਸਾਡੇ ਦਿਲ ਦੇ ਵਿੱਚ ਪੀੜ ਕਰਨ ਵਾਲੀਆਂ ਘਟਨਾਵਾਂ ਸੀ, ਉਹਨਾਂ ਦੇ ਉੱਤੇ ਰੋਕ ਲੱਗ ਜਾਊਗੀ। ਤੇ ਫਿਰ ਗੁਰੂ ਨਾਲੋਂ ਉੱਤੇ ਸਿੱਖ ਦੇ ਲਈ ਕੋਈ ਚੀਜ਼ ਨਹੀਂ ਹੋ ਸਕਦੀ। ਤੇ ਹੁਣ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਗਿਆ, ਤੇ ਹੁਣ ਆਪਾਂ ਤਗੜੇ ਹੋ ਕੇ ਇਸ ਹੁਕਮ ਨੂੰ ਮੰਨੀਏ, ਆਪਣੇ ਆਪਣੇ ਪਿੰਡਾਂ ਦੇ ਵਿੱਚ ਮੋਰਚੇ ਡਿਊਟੀਆਂ ਸਾਂਭੀਏ, ਪਿੰਡਾਂ ਦੇ ਵਿੱਚ ਇਕੱਤਰਤਾਵਾਂ ਕਰਕੇ ਆਪਾਂ ਵਾਰੀਆਂ ਬੰਨ੍ਹ ਕੇ ਜਿੰਨੇ ਘਰ ਪਿੰਡ ਦੇ ਵਿੱਚ ਮੌਜੂਦ ਨੇ ਤੇ ਆਪਾਂ ਵਾਰੀਆਂ ਬੰਨ੍ਹ ਕੇ ਵਾਰੋ-ਵਾਰ ਜਿਹੜੇ ਪਹਿਰਿਆਂ ਦੀ ਸੇਵਾ ਆ ਉਹ ਦੇਣੀ ਸ਼ੁਰੂ ਕਰੀਏ। ਚੌਵੀ ਘੰਟੇ ਪਹਿਰੇ ਦੀ ਗੱਲ ਹੋਈ ਹੈ, ਦੋ ਸਿੰਘ ਰਾਤ ਨੂੰ ਘੱਟੋ ਘੱਟ, ਮੈਨੂੰ ਮਾਫ ਕਰਨਾ ਜੇ ਸਿੰਘ ਸਾਹਿਬ ਨੇ ਗਿਣਤੀ ਦੇ ਵਿੱਚ ਗੱਲ ਕੀਤੀ ਹੋਵੇ, ਪੰਜ ਸਿੰਘ ਕਿਹਾ ਹੋਵੇ ਜਾਂ ਕੁਝ, ਤੇ ਉਹਦੇ ਲਈ ਮੈਂ ਪਹਿਲਾਂ ਹੀ ਖਿਮਾ ਤੁਹਾਡੇ ਕੋਲੋਂ ਮੰਗ ਲੈਂਦਾ, ਪਰ ਮੈਂ ਉਦਾਹਰਨ ਦੇ ਤੌਰ ਤੇ ਗੱਲ ਕਰਨ ਲੱਗਿਆ ਕਿ ਦੋ ਸਿੰਘ ਰਾਤ, ਦੋ ਸਿੰਘ ਦਿਨੇ, ਤੇ ਇਸ ਤਰੀਕੇ ਦੇ ਜਿਹੜੇ ਪਹਿਰੇ ਆ ਉਹ ਸਾਨੂੰ ਤਗੜੇ ਹੋ ਕੇ ਦੇਣੇ ਚਾਹੀਦੇ ਆ। ਤੇ ਕਈਆਂ ਥਾਵਾਂ ਦੇ ਉੱਤੇ ਇਹ ਵੀ ਗੱਲ ਚੱਲੂਗੀ ਕਿ ਜਿਹੜੇ ਪਹਿਰੇਦਾਰ ਸਿੰਘ ਆ ਜਿਹੜੇ ਉਹ ਰੱਖ ਲਏ ਜਾਣ, ਉਹਨਾਂ ਨੂੰ ਤਨਖਾਹਾਂ ਦੇ ਦਿੱਤੀਆਂ ਜਾਣ। ਠੀਕ ਹੈ, ਜਿੱਥੇ ਨਹੀਂ ਹੋ ਸਕਦਾ ਇਹ ਵੀ ਠੀਕ ਹੈ, ਪਰ ਸਾਡਾ ਜੇ ਗੁਰੂ ਸਾਡਾ ਹੈ ਤੇ ਫਿਰ ਪਹਿਰੇਦਾਰ ਕਿਉਂ, ਫਿਰ ਤਨਖਾਹਦਾਰ ਬੰਦੇ ਕਿਉਂ? ਫਿਰ ਅਸੀਂ ਗੁਰੂ ਦੀ ਸੇਵਾ ਆਪ ਕਰੀਏ। ਇਹਦੇ ਇਹਦੇ ਨਾਲੋਂ ਵੱਡੀ ਕੋਈ ਸੇਵਾ ਨਹੀਂ ਹੈਗੀ, ਇਹ ਬੜੀ ਵੱਡੀ ਸੇਵਾ ਆ ਤੇ ਗੁਰੂ ਦੀ ਸੇਵਾ ਕਰਨ ਦਾ ਸੁਭਾਗ ਸਾਨੂੰ ਪ੍ਰਾਪਤ ਹੋਇਆ ਹੈ ਤੇ ਹੁਣ ਤਗੜੇ ਹੋ ਕੇ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।